ਤਾਂ ਭਾਰਤ ਦੇ ਵੱਲੋਂ 7 ਮਈ ਯਾਨੀ ਕਿ ਕੱਲ੍ਹ ਨੂੰ ਮੌਕ ਡਰਿੱਲ ਹੈ ਜਿਹੜੀ ਕੀਤੀ ਜਾ ਰਹੀ ਹੈ, ਸਿਵਲ ਡੀਫੈਂਸ ਡਰਿੱਲ ਹੈ ਜਿਹੜੀ ਕੀਤੀ ਜਾ ਰਹੀ ਹੈ। ਤਾਂ ਭਾਰਤ ਦੇ ਵਿੱਚ ਕੁੱਲ 244 ਜ਼ਿਲ੍ਹਿਆਂ ਦੇ ਵਿੱਚ ਇਹ ਮੌਕ ਡਰਿੱਲ ਕਰਨ ਦਾ ਜਿਹੜਾ ਐਲਾਨ ਕੀਤਾ ਗਿਆ ਹੈ, ਨਿਰਦੇਸ਼ ਜਾਰੀ ਹੋਏ ਹੈ, ਜਿਹਦੇ ਵਿੱਚੋਂ ਪੰਜਾਬ ਦੇ 20 ਜ਼ਿਲ੍ਹੇ ਹੈ। ਪੰਜਾਬ ਦੇ 20 ਜ਼ਿਲ੍ਹਿਆਂ ਦੇ ਵਿੱਚ ਸ਼ਾਮ 4 ਵਜੇ ਇਹ ਸਿਵਲ ਡੀਫੈਂਸ ਡਰਿੱਲ ਹੈ ਜਿਹੜੀ ਉਹ ਕੀਤੀ ਜਾਣੀ ਹੈ। ਕਿਉਂ ਕੀਤੀ ਜਾਣੀ ਹੈ? ਕਿਉਂਕਿ ਭਾਰਤ ਤੇ ਪਾਕਿਸਤਾਨ ਦੇ ਵਿੱਚ ਤਣਾਅ ਜਿਹੜਾ ਵੱਧ ਚੁੱਕਿਆ ਹੈ। ਇਹ ਜੰਗ ਦੀ ਜਿਹੜੀ ਤਿਆਰੀ ਨਾਲ ਸੰਬੰਧਿਤ ਹੁੰਦੀ ਹੈ। ਕਹਿਣ ਤੋਂ ਭਾਵ ਆਪਣਾ ਬਚਾਅ ਕਿਵੇਂ ਕਰਨਾ, ਜਿਵੇਂ ਤੁਹਾਨੂੰ ਸਵੇਰੇ ਪੰਜ ਬਿੰਦੂ ਦੱਸੇ ਸੀ ਸਵੇਰ ਵਾਲੀ ਵੀਡੀਓ ਦੇ ਵਿੱਚ, ਉਹ ਸਾਰੇ ਸ਼ਾਮਲ ਹੋ ਜਾਂਦੇ। ਇੱਕ ਤਰ੍ਹਾਂ ਦੀ ਰਿਹਰਸਲ ਹੈ ਜਿਹੜੀ ਉਹ ਕੀਤੀ ਜਾਣੀ ਹੈ। ਤਾਂ ਕਿਹੜੇ ਕਿਹੜੇ ਉਹ 20 ਜ਼ਿਲ੍ਹੇ ਨੇ, ਤੁਹਾਨੂੰ ਉਹਦੇ ਨਾਮ ਦੱਸ ਦਿੰਦੇ ਆ। ਤਾਂ ਸਭ ਤੋਂ ਇਹਦੇ ਵਿੱਚ ਆ ਗਿਆ ਪਹਿਲਾਂ ਅੰਮ੍ਰਿਤਸਰ, ਫਿਰ ਆ ਗਿਆ ਬਠਿੰਡਾ, ਫਿਰ ਆ ਗਿਆ ਪਟਿਆਲਾ, ਫਿਰ ਆ ਗਿਆ ਫਿਰੋਜ਼ਪੁਰ, ਫਿਰ ਆ ਗਿਆ ਗੁਰਦਾਸਪੁਰ, ਫਿਰ ਆ ਗਿਆ ਕੋਟਕਪੂਰਾ, ਫਿਰ ਆ ਗਿਆ ਬਟਾਲਾ, ਫਿਰ ਆ ਗਿਆ ਮੋਹਾਲੀ, ਫਿਰ ਆ ਗਿਆ ਅਬੋਹਰ, ਫਿਰ ਆ ਗਿਆ ਆਦਮਪੁਰ, ਫਿਰ ਆ ਗਿਆ ਬਰਨਾਲਾ, ਫਿਰ ਆ ਗਿਆ ਨੰਗਲ, ਫਿਰ ਆ ਗਿਆ ਹਲਵਾਰਾ, ਹੁਸ਼ਿਆਰਪੁਰ, ਫਿਰ ਆ ਗਿਆ ਜਲੰਧਰ, ਫਿਰ ਆ ਗਿਆ ਪਠਾਨਕੋਟ, ਫਿਰ ਆ ਗਿਆ ਲੁਧਿਆਣਾ, ਫਿਰ ਆ ਗਿਆ ਸੰਗਰੂਰ, ਫਿਰ ਆ ਗਿਆ ਰੋਪੜ ਤੇ ਫਿਰ ਆ ਗਿਆ ਫਰੀਦਕੋਟ। ਕਹਿਣ ਤੋਂ ਭਾਵ ਸਰਹੱਦਾਂ ਦੇ ਲਵੇ ਲੱਗਦੇ ਜਿਹੜੇ ਜ਼ਿਲ੍ਹੇ ਹੈ, ਤਾਂ ਇਹਨਾਂ ਦੇ ਲਵੇ ਲਾਉਣੇ ਜਿਹੜੀ ਇਹ ਸਿਵਲ ਡੀਫੈਂਸ ਡਰਿੱਲ ਹੈ ਜਿਹੜੀ ਉਹ ਕੀਤੀ ਜਾਣੀ ਹੈ। ਤਾਂ ਇਹ 20 ਜ਼ਿਲ੍ਹਿਆਂ ਦੇ ਨਾਮ ਹੈ ਜਿਹੜੇ ਉਹ ਜਾਰੀ ਕੀਤੇ ਗਏ। ਸਮਾਂ ਰੱਖਿਆ ਗਿਆ ਇਹਦੇ ਵਿੱਚ 4 ਵਜੇ। ਤੇ ਇਹਦੇ ਵਿੱਚ ਕੌਣ-ਕੌਣ ਹਿੱਸਾ ਜਿਹੜਾ ਲੈ ਸਕੇਗਾ, ਇਹ ਵੀ ਤੁਹਾਨੂੰ ਦੱਸ ਦਿੰਦੇ ਆ। ਇਹਦੇ ਵਿੱਚ ਹਿੱਸਾ ਲੈਣ ਵਾਲੇ ਨੇ ਜਿਹੜੇ ਜ਼ਿਲ੍ਹਾ ਪ੍ਰਸ਼ਾਸਨ, police, home guard, civil defence warden, ਇਸ ਤੋਂ ਬਾਅਦ ਸਕੂਲ ਕਾਲਜ ਦੇ ਵਿਦਿਆਰਥੀ, NCC, NSS ਅਤੇ NYKS ਦੇ ਮੈਂਬਰ, ਇਸ ਤੋਂ ਇਲਾਵਾ ਸਥਾਨਕ ਲੋਕ ਅਤੇ ਸਵੈ ਸੇਵੀ ਸੰਗਠਨ ਇਸ ਦੇ ਵਿੱਚ ਹਿੱਸਾ ਜਿਹੜਾ ਲੈਣਗੇ। ਕਿਉਂ ਕੀਤੀ ਜਾ ਰਹੀ ਹੈ ਇਹ ਮੌਕ ਡਰਿੱਲ? ਗ੍ਰਹਿ ਮੰਤਰਾਲੇ ਦੇ ਅਨੁਸਾਰ ਇਹ ਅਭਿਆਸ ਹੈ ਜਿਹੜਾ ਜ਼ਰੂਰੀ ਹੁੰਦਾ, ਇੱਕ ਤਰ੍ਹਾਂ ਦਾ ਅਭਿਆਸ ਹੁੰਦਾ ਹੈ, ਤਾਂ ਜੋ ਨਾਗਰਿਕਾਂ ਨੂੰ ਐਮਰਜੈਂਸੀ ਦੀ ਸਥਿਤੀ ਦੇ ਵਿੱਚ ਹੈ ਜਿਹੜਾ ਸਾਇਰਨ ਅਲਰਟ ਸਿਸਟਮ ਅਤੇ ਬਚਾਅ ਤਰੀਕਿਆਂ ਬਾਰੇ ਜਾਣਕਾਰੀ ਹੈ ਜਿਹੜੀ ਉਹ ਦਿੱਤੀ ਜਾਂਦੀ ਹੈ। ਇਸ ਰਾਹੀਂ ਸਿਵਲ ਡਿਫੈਂਸ ਦੀ ਭੂਮਿਕਾ ਨੂੰ ਮਜ਼ਬੂਤ ਹੈ ਜਿਹੜਾ ਉਹ ਕੀਤਾ ਜਾਊਗਾ, ਤਾਂ ਜੋ ਜੰਗ ਵਰਗੀਆਂ ਸਥਿਤੀਆਂ ਦੇ ਵਿੱਚ ਜਾਨ ਮਾਲ ਦੀ ਰੱਖਿਆ ਜਿਹੜੀ ਉਹ ਕੀਤੀ ਜਾ ਸਕੇ। ਕਿ ਅਗਰ ਮਾਹੌਲ ਖਰਾਬ ਹੁੰਦਾ ਹੈ, ਜੰਗ ਲੱਗਦੀ ਹੈ, ਕਿਸ ਤਰ੍ਹਾਂ ਤੁਸੀਂ ਆਪਣਾ ਜਿਹੜਾ ਬਚਾਅ ਕਰਨਾ ਹੈ, ਕਿਹੜੇ ਕਿਹੜੇ ਪੁਆਇੰਟ ਜਿਹੜੇ ਅਮਲ ਵਿੱਚ ਰੱਖਣੇ ਆ, ਕਿਹੜੇ ਕਿਹੜੀਆਂ ਨੇ ਗੱਲਾਂ ਦਾ ਜਿਹੜਾ ਧਿਆਨ ਰੱਖਣਾ ਹੈ, ਕਿਵੇਂ ਤੁਸੀਂ ਆਪਣੀ ਤੇ ਦੂਜਿਆਂ ਦੀ ਰੱਖਿਆ ਕਰਨੀ ਹੈ। ਤਾਂ ਇਸ ਕਰਕੇ ਇਹ civil defence drill, mock drill ਹੈ ਜਿਹੜੀ ਉਹ ਕੀਤੀ ਜਾ ਰਹੀ ਹੈ।